112 ਡਾਇਲ ਕੀਤਾ ਹੋਇਆ ਤੇ 12 ਸੈਕਿੰਡ ਗੱਲ ਹੋਈ ਹੈ, ਕੋਈ ਰਿਸਪੌਂਸ ਨਹੀਂ ਅੱਗੋਂ ਮਿਲਿਆ। ਇੱਕ ਕਾਲ ਹੋਰ ਲਾਈ ਹੈ ਜੀ ਮੈਂ 100 ਨੰਬਰ ਤੇ, ਉੱਤੇ ਵੀ 11 ਸੈਕਿੰਡ ਗੱਲ ਹੋਈ ਹੈ ਜੀ, ਕਿਉਂਕਿ ਉਹ ਵੀਰ ਦੀ ਹਾਲਾਤ ਬਹੁਤ ਗੰਭੀਰ ਸੀ, ਕੋਈ ਹੱਥ ਵੀ ਨਹੀਂ ਪਾ ਰਿਹਾ ਕਿਉਂਕਿ ਬਲੱਡ ਬਹੁਤ ਵਗ ਰਿਹਾ ਸੀ।
ਸਰਕਾਰ ਜਿਹੜਾ ਕਹਿੰਦੀ ਨਾ 112 ਦੇਤੀ ਆ ਤੇ 10 ਮਿੰਟਾਂ ਜਾਂ 5 ਮਿੰਟਾਂ 'ਚ ਪਹੁੰਚ ਜਾਂਦੀ ਆ। ਆਹ ਘੰਟਾ ਡੇਢ ਘੰਟਾ ਹੋ ਗਿਆ ਇੱਥੇ ਐਕਸੀਡੈਂਟ ਹੋਏ ਨੂੰ। ਫੋਨ ਲਾ ਲਾ ਮਰ ਗਏ, ਕੋਈ ਹਲੇ ਤੱਕ ਨਹੀਂ ਇਹ ਪਹੁੰਚਾ। ਪ੍ਰਵਾਸੀ, ਇਹ ਪ੍ਰਵਾਸੀ ਬੰਦਾ ਜੇ, ਇਹ ਮਾਰ ਕੇ ਬੰਦਾ ਤੇ ਚਲ ਗਿਆ ਜੇ, ਬੰਦੇ ਦਾ ਤੇ ਪਤਾ ਨਹੀਂ ਬਚੇ ਨਾ ਬਚੇ, ਹਰ ਕੋਲੇ ਦਾ ਬੰਦਾ ਜੇ। ਤੇ ਇਹ ਪਤਾ ਨਾ ਬਚੇ, ਲੋਕ ਪ੍ਰਵਾਸੀਆਂ ਨੂੰ ਕਹਿੰਦੇ ਐਉਂ ਆ ਜਿਉਂ ਇਹਦਾ ਕੰਮ ਨੂੰ ਗੰਦ ਖਵਾਲ ਤੇ ਇੱਕ ਸਾਡੇ ਬੰਦੇ ਮਾਰੀ ਚਲੇ ਜਾਂਦੇ ਆ। ਤੇ ਇਹ ਵੇਖੋ ਜੀ, ਸਰਕਾਰ ਕਰਦੀ ਕੁਛ ਨਹੀਂ।
ਜਿੰਮੀ ਹੈ ਜੀ ਨਾਮ। ਐਕਸੀਡੈਂਟ ਹੋਇਆ ਸਾਡੇ ਆਉਣ ਤੋਂ ਪਹਿਲਾਂ ਤੇ ਨੌਜਵਾਨ ਜਿਹੜਾ ਸੀ ਮੁੰਡਾ, ਉਹ ਬਹੁਤ ਗੰਭੀਰ ਹਾਲਤ ਦੇ ਵਿੱਚ ਪਿਆ ਸੀ ਜੀ ਇੱਥੇ। ਤਕਰੀਬਨ 20 ਤੋਂ 25 ਸਾਲ ਦੇ ਵਿੱਚ ਉਮਰ ਹੋਏਗੀ। ਤੇ ਜਿੰਨੀ ਵੀ ਪਬਲਿਕ ਖੜੀ ਸੀ, ਸਾਰਿਆਂ ਨੇ ਬਹੁਤ ਕਾਲ ਲਾਈਆਂ। ਹਾਂਜੀ, ਮੇਰੇ ਕੋਲ ਤੇ ਬਕਾਇਦਾ ਮੈਂ ਪ੍ਰੂਫ ਦੇ ਨਾਲ ਗੱਲ ਕਰਾਂਗਾ, ਵੇਖ ਸਕਦੇ ਹੋ ਤੁਸੀਂ। 112 ਡਾਇਲ ਕੀਤਾ ਹੋਇਆ ਤੇ 12 ਸੈਕਿੰਡ ਗੱਲ ਹੋਈ ਹੈ, ਕੋਈ ਰਿਸਪੌਂਸ ਨਹੀਂ ਅੱਗੋਂ ਮਿਲਿਆ ਜੀ। ਇੱਕ ਕਾਲ ਹੋਰ ਲਾਈ ਹੈ ਜੀ ਮੈਂ 100 ਨੰਬਰ ਤੇ, ਉੱਤੇ ਵੀ 11 ਸੈਕਿੰਡ ਗੱਲ ਹੋਈ ਹੈ ਜੀ, ਕਿਉਂਕਿ ਉਹ ਵੀਰ ਦੀ ਹਾਲਾਤ ਬਹੁਤ ਗੰਭੀਰ ਸੀ, ਕੋਈ ਹੱਥ ਵੀ ਨਹੀਂ ਪਾ ਰਿਹਾ ਕਿਉਂਕਿ ਬਲੱਡ ਬਹੁਤ ਵਗ ਰਿਹਾ ਸੀ। ਤੇ ਮੇਰੇ ਕੱਪੜਿਆਂ ਤੋਂ ਤੁਸੀਂ ਜਾਇਜ਼ਾ ਲਾ ਸਕਦੇ ਜੇ ਕਿ ਕੀ ਹਾਲਾਤ ਹੋਣਗੇ ਉਸ ਵੀਰ ਦੇ, ਔਰ ਇੱਥੋਂ ਵੀ ਹਾਲਾਤ ਤੁਸੀਂ ਜਾਇਜ਼ਾ ਲਾ ਸਕਦੇ ਜੇ। ਹਵਾ ਆ ਜੀ। ਐਕਸੀਡੈਂਟ ਹੁੰਦੇ ਨੇ, ਜਦੋਂ 112 ਦਾ ਸਾਰਾ ਦਿੱਤਾ ਹੋਇਆ ਆ ਤੇ ਫਿਰ 112 ਪਹੁੰਚੀ ਕਿਉਂ ਨਹੀਂ? ਸਾਡੀ ਹਦਾਇਤ ਇਹੋ ਹੀ ਆ, ਬੇਨਤੀ ਆ ਕਿ ਜਦੋਂ ਕੋਈ ਫੋਨ ਕਰਦਾ ਵਾ ਤੇ ਉਹਨੂੰ ਬੈਕ ਕਾਲ ਤੇ ਕਮ ਸੇ ਕਮ ਰਿਸਪੌਂਸ ਤੇ ਦੇਣਾ ਹੀ ਚਾਹੀਦਾ।
ਪ੍ਰਵੀਨ ਕੌਰ ਦਾ ਬੇਟਾ ਹੈ। ਹੁਣੇ ਇਹ ਉਮਰ ਹੋਣੀ ਆ ਵੀ 19-20 ਸਾਲ ਉਮਰ। ਹੁਣੇ ਹੁਣ ਫੋਨ ਗਿਆ ਸੀ, ਹੁਣੇ ਆਏ ਆ, ਪਤਾ ਨਹੀਂ ਹੁਣ ਗਾੜੀ ਵੇਖਾਂਗੇ ਜਾ ਕੇ। ਹੁਣ ਜਾ ਕੇ ਵੇਖਾਂਗੇ ਤੇ ਹਾਲਤ ਤੇ ਉਹਨੂੰ ਇਹੋ ਪੁਲਿਸ ਵਾਲਿਆਂ ਨੂੰ ਕਹਾਂਗੇ ਵੀ ਕਿਸ ਤਰ੍ਹਾਂ ਇਹ ਹੁਣ ਦਵਾਈ ਦਵਾਰੀ ਦਾ ਕਰਨ ਕੋਈ ਚਾਰਾ। ਹੁਣ ਜਾ ਕੇ ਵੇਖਾਂਗੇ ਤੇ ਫੇਰ ਹੀ ਪਤਾ ਲੱਗੇਗਾ।
ਸਰਕਾਰ ਜਿਹੜਾ ਕਹਿੰਦੀ ਨਾ 112 ਦੇਤੀ ਆ ਤੇ 10 ਮਿੰਟ ਜਾਂ 5 ਮਿੰਟ ਪਹੁੰਚ ਜਾਂਦੀ ਆ। ਆਹ ਘੰਟਾ ਡੇਢ ਘੰਟਾ ਹੋ ਗਿਆ ਇੱਥੇ ਐਕਸੀਡੈਂਟ ਹੋਏ ਨੂੰ, ਫੋਨ ਲਾ ਲਾ ਮਰ ਗਏ, ਕੋਈ ਹਲੇ ਤੱਕ ਨਹੀਂ ਇਹ ਪਹੁੰਚਾ। ਤੇ ਆ ਪ੍ਰਵਾਸੀ, ਇਹ ਪ੍ਰਵਾਸੀ ਬੰਦਾ ਜੇ, ਇਹ ਮਾਰ ਕੇ ਬੰਦਾ ਤੇ ਚਲ ਗਿਆ ਜੇ। ਬੰਦੇ ਦਾ ਤੇ ਪਤਾ ਨਹੀਂ ਬਚੇ ਨਾ ਬਚੇ, ਹਰਪੁਰੇ ਦਾ ਬੰਦਾ ਜੇ। ਤੇ ਇਹ ਪਤਾ ਨਾ ਬਚੇ, ਲੋਕ ਪ੍ਰਵਾਸੀਆਂ ਨੂੰ ਕਹਿੰਦੇ ਐਉਂ ਆ ਜਿਉਂ ਇਹਦਾ ਕੰਮ ਨੂੰ ਗੰਦ ਕਵਾਲ ਤੇ ਇੱਕ ਸਾਡੇ ਬੰਦੇ ਮਾਰੀ ਚਲੇ ਜਾਂਦੇ ਆ। ਤੇ ਇਹ ਵੇਖੋ ਜੀ, ਸਰਕਾਰ ਕਰਦੀ ਕੁਛ ਨਹੀਂ। ਸਰਕਾਰ ਉਹਨਾਂ ਨੂੰ ਸਹੂਲਤਾਂ ਦੇਈ ਜਾਂਦੀ ਸਗੋਂ ਵੀ ਤੁਹਾਨੂੰ ਇਹ ਵੀ ਸਹੂਲਤਾਂ, ਕਿਉਂ ਸਹੂਲਤਾਂ ਦਿੰਦੀ ਹੈ? ਇਹਨੇ ਵੋਟਾਂ ਬਾਰੇ ਸਹੂਲਤਾਂ ਦਿੰਦੀ ਆ ਵੀ ਸਾਨੂੰ ਵੋਟਾਂ ਇਹ ਪਾਉਣਗੇ ਤੇ ਅਸੀਂ ਗਾੜੀ ਗਾੜੀ ਫੇਰ ਰਾਜ ਹਟਾਵਾਂ। ਤੇ ਨਿਹੰਗ ਸਿੰਘ ਹੀ ਖਾਲਸਾ ਸੀ ਤੇ ਉਹਨੂੰ ਮਾਰਦਾ ਬੰਦੇ ਨੂੰ ਜਵਾਬ ਦੇਤਾ, ਹਸਪੀਟਲ ਆਇਆ, ਜਵਾਬ ਦੇਤਾ ਬੰਦੇ ਨੂੰ, ਅੰਮ੍ਰਿਤਸਰ ਲੈ ਚੱਲੇ ਉਹਨੂੰ, ਪਤਾ ਨਹੀਂ ਬਚੇ ਕਿ ਨਾ ਬਚੇ, ਉਹ ਤੇ ਮਹਾਰਾਜ ਹੀ ਹੁਣ ਜੀ। ਹਾਂਜੀ, ਹਲੇ ਤੱਕ ਨਹੀਂ ਪੁਲਿਸ ਆਈ, ਬੜੇ ਚਿਰ ਦਾ ਐਕਸੀਡੈਂਟ ਹੋਇਆ ਜੀ, ਠੀਕ ਨਹੀਂ? ਨਾ ਪੁਲਿਸ, ਨਾ ਕੋਈ ਬੰਦਾ ਆਇਆ, ਨਾ ਐਂਬੂਲੈਂਸ ਵਾਲਿਆਂ ਨੂੰ ਫੋਨ ਕੀਤਾ ਜੇ ਉੱਥੇ ਤੁਸੀਂ ਜਾ ਕੇ ਸੁੱਖ ਹਸਪੀਟਲ ਪੁੱਛ ਲਓ ਕਿੰਨੇ ਚਿਰ ਦਾ ਐਂਬੂਲੈਂਸ ਵਾਲਿਆਂ ਨੂੰ ਫੋਨ ਕੀਤਾ, ਹਲੇ ਤੱਕ ਨਹੀਂ ਪਹੁੰਚੀ। ਇਹ ਝੂਠ ਹੈ, ਜੇ ਹੁੰਦਾ ਤੇ ਆਉਂਦਾ ਨਾ ਇੱਥੇ ਕੁਛ, ਜੇ ਹੁੰਦਾ ਕੋਈ ਤੇ ਆਉਂਦਾ ਇੱਥੇ, ਇੱਥੇ ਆਉਂਦਾ ਕੋਈ ਇੱਥੇ, ਠੀਕ ਨਹੀਂ?
ਸੁਰੱਖਿਆ ਫੋਰਸ
ਇੱਥੇ 500 ਬੰਦਾ ਖਲੋਤਾ, ਇਹਨਾਂ ਚ ਚੁੱਕ ਚੱਕ ਕੇ ਖੜਿਆ, ਬਾਕੀ ਫੋਰਸ ਵੀ ਆਉਂਦੀ ਨਾ ਇੱਥੇ, ਸਿਰਫ ਗੱਲੀ ਕਰਾ ਕਰੀ ਜਾਣਾ ਵਾ, ਗੱਲੀ ਕਰਾ ਕੇ ਚੁਟਕਲੇ ਖੜਾ ਲਏ ਆ, ਚੁਟਕਲੇ ਇਹ ਫਲਾਣੇ ਸਾਡੇ ਚੁਟਕਲੇ ਸੁਣੀ ਜਾਣਾ ਕੋ, ਠੀਕ ਨੀ? ਕੰਮ ਕੋਈ ਕਰਦਾ ਕੋਈ ਨਹੀਂ ਆ ਜੀ। ਆਹ ਸਾਡੇ ਪ੍ਰਵਾਸੀ ਆ ਜਿਹੜੇ ਸਾਡਾ ਨੁਕਸਾਨ ਕਰਦੇ, ਇਹਨਾਂ ਨੂੰ ਬਿਆਨ ਬਿਆਨ ਹੋਣਾ ਚਾਹੀਦਾ।
ਐਕਚੁਅਲੀ ਪੇਸ਼ੈਂਟ ਹਾਈ ਰਿਸਕ ਸੀਗਾ ਕਾਫੀ। ਪੇਸ਼ੈਂਟ ਜਦੋਂ ਮੇਰੇ ਕੋਲ ਵਿਜ਼ਿਟ ਵਾਸਤੇ ਆਏ, ਪੇਸ਼ੈਂਟ ਨਾਲ ਮੈਂਬਰ ਸੀਗੇ ਜਿਨ੍ਹਾਂ ਨੇ ਰਸਤੇ 'ਚ ਪੇਸ਼ੈਂਟ ਨੂੰ ਚੱਕ ਕੇ ਲਿਆਂਦਾ, ਕੋਈ ਫੈਮਿਲੀ ਮੈਂਬਰ ਨਹੀਂ ਸੀਗਾ ਨਾਲ। ਉਹਦੇ ਤੇ ਲੈ ਕੇ ਆਏ ਪੇਸ਼ੈਂਟ ਨੂੰ ਤੇ ਪੇਸ਼ੈਂਟ ਬਹੁਤ ਹੀ ਜ਼ਿਆਦਾ ਉਹਨੂੰ ਹੈਮਰੇਜ ਹੋਈ ਪਈ ਸੀ, ਇੰਜਰੀਜ਼ ਹੋਈਆਂ ਸੀ ਕਾਫੀ, ਉਹਦੇ ਬ੍ਰੇਨ ਹੈਮਰੇਜ ਹੋਈ ਹੋਈ ਸੀ। ਉਹਦੇ ਕਰਕੇ ਫਿਰ ਮੈਂ ਪੇਸ਼ੈਂਟ ਨੂੰ ਦੇਖੋ ਰੱਖਿਆ ਨਹੀਂ, ਜਿਸ ਦਾ ਟ੍ਰੀਟਮੈਂਟ ਨਹੀਂ ਆ ਸਾਡੇ ਕੋਲ, ਮੈਂ ਨਹੀਂ ਰੱਖਿਆ ਪੇਸ਼ੈਂਟ, ਮੈਂ ਰੈਫਰ ਕਰਤਾ ਇੱਥੋਂ, ਕਿਉਂਕਿ ਪੇਸ਼ੈਂਟ ਨੂੰ ਸੀਜ਼ਰਸ ਹੋ ਰਹੇ ਸੀ, ਫਿਟਸ ਪੈ ਰਹੇ ਸੀ, ਉਹਦੇ ਕਰਕੇ ਪੇਸ਼ੈਂਟ ਮੈਂ ਰੈਫਰ ਕਰਤਾ। ਬਹੁਤ ਹਾਈ ਰਿਸਕ ਪੇਸ਼ੈਂਟ ਸੀਗਾ ਕਾਫੀ। ਛੋਟਾ ਜਿਹਾ ਬੱਚਾ ਸੀਗਾ ਨਾਲ ਉਹਨਾਂ ਦੇ। ਉਹ ਠੀਕ ਸੀਗਾ ਬਿਲਕੁਲ, ਉਹਨੂੰ ਕੋਈ ਚੋਟ ਨਹੀਂ ਆਈ, ਬੇਬੀ ਠੀਕ ਸੀਗਾ। ਤੁਸੀਂ ਅੰਮ੍ਰਿਤਸਰ ਕਿਸੇ ਵੀ ਹਸਪੀਟਲ ਲੈ ਜਾਓ, ਕਿਸੇ ਹਾਇਰ ਸੈਂਟਰ, ਬਾਕੀ ਹੁਣ ਇਹ ਨਹੀਂ ਪਤਾ ਕਿ ਕਿਹੜੇ ਸੈਂਟਰ ਗਏ ਹੋਣਗੇ ਉਹ।